ਸੋ ਇਹ ਕਿਲ੍ਹਾ ਜਿੰਨਾ ਵੀ ਤੁਸੀਂ ਦੇਖ ਰਹੇ ਆ, ਇਹ ਲਗਭਗ ਖੰਡਰ ਦਾ ਰੂਪ ਧਾਰਨ ਕਰ ਚੁੱਕਾ ਹੈ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਾਹਮਣੇ ਜਿਹੜੀ ਹਾਈ ਕੋਰਟ ਆ, ਤੇ ਉਸ ਤੋਂ ਬਾਅਦ ਆਪਾਂ ਇਜਾਜ਼ਤ ਲੈ ਲੈਣੀ ਆ ਦੋਸਤੋ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸੱਤਰ ਅੱਸੀ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਇੱਥੇ ਤੱਕ ਪਹੁੰਚੇ ਸੀ। ਬਾਰਿਸ਼ ਸਵੇਰ ਤੋਂ ਹੋ ਰਹੀ ਆ। ਇੰਤਜ਼ਾਰ ਕੀਤਾ ਬਾਰਿਸ਼ ਦੇ ਰੁਕਣ ਦਾ, ਪਰ ਜਦ ਨਹੀਂ ਬਾਰਿਸ਼ ਰੁਕੀ ਤਾਂ ਬਾਰਿਸ਼ ਦੇ ਦੌਰਾਨ ਹੀ ਤੁਹਾਡੇ ਨਾਲ ਕੰਟੀਨਿਊ ਕਰ ਰਹੇ ਹਾਂ ਸਾਰੀ ਵੀਡੀਓ। ਆ ਦੇਖੋ ਕਿਵੇਂ ਪੂਰੀ ਤਰ੍ਹਾਂ ਖੰਡਰ ਬਣ ਚੁੱਕਾ ਹੈ ਕਿਲ੍ਹਾ। ਹੁਣ ਆਪਾਂ ਹਾਈ ਕੋਰਟ ਦੇ ਅੰਦਰ ਚੱਲਦੇ ਹਾਂ। ਆ ਦੇਖੋ, ਕਿਲ੍ਹੇ ਦੇ ਬਿਲਕੁਲ ਸਾਹਮਣੇ ਇਹ ਜਿਹੜੀ ਆ ਹਾਈ ਕੋਰਟ ਬਣੀ ਹੈ। ਜਿਹੜੇ ਫੈਸਲੇ ਆ ਇਸ ਹਾਈ ਕੋਰਟ ਦੇ ਅੰਦਰ ਹੋਇਆ ਕਰਦੇ ਸੀ, ਜਿਹੜੇ ਵੱਡੇ ਫੈਸਲੇ ਆ।